ਪਟਿਆਲਾ ਪੁਲਿਸ ਦੇ ਸੀਆਈਏ ਸਟਾਫ ਇਥੇ ਅਰਬਨ ਸਟੇਟ ਵਿਕੇ ਸਾਧੂ ਬੇਲਾ ਰੋਡ ਤੇ ਦੁਬਲੀ ਕੋਲੀਵਾਰੀ ਮਗਰੋਂ 골ਟੀ ਟਿੱਲੋ ਗੈਂਗ ਨਾਲ ਜੁੜੇ ਇੱਕ ਬਦਨਾਮ ਗੈਂਗਸਟਰ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਐ ਇਸ ਮੌਕੇ ਮੁਕਾਬਲੇ ਵਾਲੀ ਜਗ੍ਹਾ ਤੇ ਜਾਇਜ਼ਾ ਲੈਂਦੇ ਸਿਪੀ ਪਟਿਆਲਾ ਵਰੁਣ ਸ਼ਰਮਾ ਨੇ ਸਪਸ਼ਟ ਕੀਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਨਿਰਦੇਸ਼ਾ ਦੇ ਅਨੁਸਾਰ ਪਟਿਆਲਾ ਪੁਲਿਸ ਦੇ ਵੱਲੋਂ ਡੀਜੀਪੀ ਗੌਰਵ ਯਾਦਵ ਦੀ ਅਗਵਾਈ ਡੀਜੀ ਜੀ ਦਾਸਤਿਕ ਪਟਿਆਲਾ ਰੇਂਜ ਡਾਕਟਰ ਨਾਨਕ ਸਿੰਘ ਦੀ ਨਿਗਰਾਨੀ ਹਟ ਗੈਂਗਸਟਰਾਂ ਤੇ ਸਮਾਜ ਵਿਰੋਧੀ ਅੰਸਰਾਂ ਵਿਰੋਧ ਜ਼ੀਰੋ ਟੋਲਰੈਂਸ ਦੀ ਨੀਤੀ ਵਰਤੀ ਜਾ ਰਹੀ ਹੈ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਵਰਨ ਸ਼ਰਮਾ ਦਾ ਕਹਿਣ ਹੈ ਕਿ ਗੈਂਗਸਟਰ ਦੀ ਪਛਾਣ ਦਾ ਖੁਲਾਸਾ ਕੀਤਾ ਹੈ ਕਿ 27 ਸਾਲ ਸਨੀ ਕੁਮਾਰ ਉਰਫ ਤਾਰੀ ਪੁੱਤਰ ਸ਼ੋਕ ਕੁਮਾਰ ਵਾਸੀ ਸ਼ਹੀਦ ਫਗਤ ਸਿੰਘ ਤਸਵੀਰ ਕਿ ਕਲੋਨੀ ਨੇੜੇ ਰਾਜਪੁਰਾ ਕਲੋਨੀ ਪਟਿਆਲਾ ਬਾਰੇ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉਹ ਕਿਸੇ ਪਟਿਆਲਾ ਇਲਾਕੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਵਿੱਚ ਸੀ ਦੇਖੋ ਜੀ अर्बन ਸਟ੍ਰੀਟ ਏਰੀਆ ਮਾਨਜੋਗ ਸੀਐਮ ਪੰਜਾਬ ਤੇ ਮਾਨਜੋਗ ਡੀਜੀਪੀ ਪੰਜਾਬ ਦੀ ਬਿਲਕੁਲ ਕਲੀਅਰ ਪਾਲਿਸੀ ਹੈਗੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰਸ ਐਂਡ ਕ੍ਰਾਈਮਨਲ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਗੈਂਗਸਟਰ 엘ਮੈਂਟਸ ਦਾ ਪਿੱਛਾ ਕਰਦੀ ਰਹਿੰਦੀ ਹੈ ਅੱਜ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਦ ਸਿੰਘ ਬੈਂਸ ਤੇ ਇੰਚਾਰਜ ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਦੀ ਟੀਮਾਂ ਜਦੋਂ ਇਹਨਾਂ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਮੂਵਮੈਂਟ ਸ਼ੁਰੂ ਕੀਤੀ ਤੇ ਸਮੀ ਕੁਮਾਰ ਉਰਫ ਤਾਰੀ ਇੱਕ ਗੈਂਗਸਟਰ ਨੂੰ ਜਦੋਂ ਇਹਨਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਰੌਨ ਫਾਇਰ ਕੀਤੇ ਪੁਲਿਸ ਪਾਰਟੀ ਨੇ ਬੜੀ ਬਾਤਰੀ ਨਾਲ ਤੇ ਰੈਸਟ੍ਰੇਂਟ ਦਾ ਨਜ਼ਾਰਾ ਪੇਸ਼ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਇਹਦੀ ਰਾਈਟ ਲੈਗ 'ਚ ਬੁਲਟ ਇੰਜਰੀ ਹੋਈ ਜਿਸ ਦੇ ਨਾਲ ਹੀ ਇਹ ਨਿਊਟਰਲਾਈਜ਼ ਹੋਇਆ ਇਸ ਗੈਂਗਸਟਰ ਤੇ 17 ਤੋਂ ਵੱਧ ਮੁਕਦਮੇ ਦਰਜ ਨੇ ਜਿਦੇ 'ਚ ਐਨਡੀਪੀਐਸ ਐਕਟ ਐਕਸਾਈਜ਼ ਐਕਟ ਇਰਾਦਾ ਕਤਲ ਡਕੈਤੀ ਵਗੈਰਾ ਦੇ ਪਰਚੇ ਦਰਜ ਨੇ 17 ਇਹ 골ਡੀਟ ਲੋ ਗੈਂਗ ਨਾਲ ਸੰਬੰਧਿਤ ਇੱਕ ਕ੍ਰਿਮినਲ ਹੈਗਾ ਹੈ ਬੀਤੇ ਸਮੇਂ ਵੀ 골ਡੀਟ ਲੋ ਗੈਂਗ ਨੇ ਰਾਜਪੁਰਾ ਏਰੀਆ 'ਚ ਐਕਸਟਰਸ਼ਨ ਕੌਲਾਂ ਤੇ ਫੈਰਿੰਗ ਵਗੈਰਾ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ 골ਡੀਟ ਲੋ ਗੈਂਗ ਦੇ ਪਹਿਲਾਂ ਵੀ ਅਸੀਂ ਗੈਂਗ ਮੈਂਬਰ ਜਿਹੜੇ ਉਹ ਕਾਬੂ ਕੀਤੇ ਤੇ ਇਸ ਸੰਨੀ ਕੁਮਾਰ ਨੂੰ ਬੜੀ ਡੂੰਘਾਈ ਨਾਲ ਅਸੀਂ ਇੰਟਰੋਗੇਟ ਕਰਾਂਗੇ ਤੇ ਇਸ ਅਰੈਸਟ ਨਾਲ ਜਿਹੜਾ ਪਟਿਆਲੇ ਸ਼ਹਿਰ 'ਚ ਕਿਸੇ ਸੰਸਨੀ ਖੇਜ਼ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਇੱਕ ਚੋਰੀ ਦਾ ਮੋਟਰਸਾਈਕਲ ਜਿਹਦੇ ਤੇ ਸਵਾਰ ਸੀਗਾ ਤੇ 32 ਬੋਰ ਦਾ ਪਿਸਤਲ ਤੇ ਤਿੰਨ ਡਰੋਂ ਦੇ ਤੋਂ ਰਿਕਵਰ ਹੋਏ ਤੇ ਇਹਨੂੰ ਬੜੀ ਡੀਪਲੀ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਗੋਲਡੀ ਢਿੱਲੋਂ ਗੈਂਗ ਦੇ ਇਸ਼ਾਰੇਾਂ ਤੇ ਇਹਨੇ ਕਿਹੜੀ ਬੜੀ ਵੱਡੀ ਵਾਰਦਾਤ ਨੂੰ ਪਟਿਆਲੇ ਸ਼ਹਿਰ ਚ ਅੰਜਾਮ ਦਿੱਤਾ ਕਿੰਨੀ ਦੇਰ ਤੋਂ ਗੋਲਡੀ ਗੈਂਗ ਦੇ ਨਾਲ ਜੁੜੇ ਆ ਪੈਸੇ ਕਿਸ ਦੇ ਦੇਖੋ ਪਿਛਲੇ 2 ਸਾਲਾਂ ਤੋਂ ਗੋਲਡੀ ਢਿੱਲੋਂ ਗੈਂਗ ਨਾਲੇ ਜੁੜੇ ਆ ਤੇ ਇੰਟਰਨੈਟ ਕਾਲਿੰਗ ਦੇ ਰਾਹੀਂ ਇਹ ਗੋਲਡ ਡਿਟਲ ਨੂੰ ਗੈਂਗ ਨਾਲ ਟੱਚ ਸੀ ਗਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਮਿਲਿਆ ਉਹ ਨਹੀਂ ਸਾਰਾ ਚੈੱਕ ਕਰਾ ਲਿਆ ਸਰਕਾਰ ਪੁਲਿਸ ਤੇ ਵੀ ਫਾਇਰ ਕੀਤਾ ਸੀ ਕੋਈ ਬਚਾ ਰਹੇ ਇਹ ਜੀ ਸਾਡੇ ਸੋਰਸਸ ਹੁੰਦੇ ਆ ਸੀਕ੍ਰੀਟ ਇਨਫੋਰਮੇਸ਼ਨ ਪੁਲਿਸ ਨੇ ਵੀ ਫਾਇਰ ਹੀ ਹੋਈ ਹੈ ਹਾਂ ਜੀ ਤਿੰਨ ਰੌਂਦ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਜਾਨੀ ਵਾਲੀ ਨੁਕਸਾਨ ਤੋਂ ਬਚਾ ਰਹੇ ਤੇ ਬਾਕੀ ਦੀ ਸਰ ਜਾਣਕਾਰੀ ਦੇ ਉੱਪਰ ਵੀ ਕੋਈ ਅਗਲਾ ਇਹਦਾ ਰਿਕਾਰਡ ਵਗੈਰਾ ਕੋਈ ਜਾਣਕਾਰੀ ਹਾਂ ਜੀ ਉਹ ਜਾਣਦਾ ਵਿਸ਼ਾ ਹੈ ਜੀ ਜਿਵੇਂ ਪਹਿਲਾਂ ਦੱਸਿਆ 17 ਕੇਸ ਸੰਗਿੰਤਰਾਵਾਂ ਦੇ ਦਰਜ ਨੇ ਤੇ ਜਰੂਰ ਮੈਂ ਇਨਚਾਰਜ ਸੀਆਈਏ ਤੇ ਐਸਪੀਡੀ ਨੂੰ ਮੈਂ ਅਪਰੀਸ਼ੀਏਟ ਕਰਾਂਗਾ ਕਿ ਇਹਨਾਂ ਦੀ ਪ੍ਰੋਐਕਟਿਵਨੈਸ ਨਾਲ ਜਿਹੜੀ ਕੋਈ ਇਹਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ